ਲੋ ਮੇਰੇ ਸੱਜਣੋ ਤੇ ਬੇਲੀਓ, ਮੈਂ ਹਾਂ ਤੁਹਾਡਾ ਮਿੱਤਰ JabbarChaudhary ਤੇ ਤੁਸੀਂ ਵੇਖਦੇ ਪਏ ਹੋ Facts with JC। ਇੱਕ ਹੋਰ ਨਵੀਂ ਗੱਲਬਾਤ ਦੇ ਨਾਲ ਮੈਂ ਤੁਹਾਡੀ ਕੋਲ ਹਾਜ਼ਰ ਹਾਂ। ਅਰਦਾਸ ਹੈਗੀ ਆ ਕਿ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, Punjab ਵਾਸੀਆਂ ਨੂੰ, Punjabi ਬੋਲਣ ਵਾਲਿਆਂ ਨੂੰ ਤੇ ਮੇਰੇ ਖਾਲਿਸਤਾਨੀ ਪੱਖੀ ਸਿੱਖਾਂ ਨੂੰ ਰੱਬ ਮਿਹਰ ਕਰੇ ਤੇ ਚੜ੍ਹਦੀ ਕਲਾ 'ਚ ਰੱਖੇ। ਗੱਲ ਜਿਹੜੀ ਆ ਅੱਜ ਵੀ ਦੋ ਤਿੰਨ ਖਬਰਾਂ, ਦੋ ਤਿੰਨ ਸੁਨੇਹੇ ਨੇ, ਦੋ ਤਿੰਨ ਖਬਰਾਂ ਤੁਹਾਨੂੰ ਦੇਣੀਆਂ। ਦੂਸਰਾ ਜਿਹੜੀ ਸਾਡੀ ਉੱਥੇ ਆਪਣਾ ਕੱਲ ਜਿਹੜੀ ਆਪਣਾ Sikh for Justice ਦੇ ਪ੍ਰਧਾਨ ਸਾਡੇ Gurpatwant Singh Pannun ਹੋਰੀ, ਉਹਨਾਂ ਨੇ ਜਿਹੜੀ ਗੱਲ ਕੀਤੀ ਸੀ ਕਿ ਅਸੀਂ ਜਿਹੜਾ ਆਪਣਾ ਜਿਹੜੀ ਹਿੰਦੁਸਤਾਨੀ ਸਰਕਾਰਾਂ ਨੇ ਰੋਕ ਲਾਈ ਏ ਜੱਥਿਆਂ ਦੇ ਉੱਤੇ ਕਿ ਉਹ ਚੜ੍ਹਦੇ Punjab ਤੋਂ ਪਾਕਿਸਤਾਨ ਆਪਣਾ ਗੁਰੂ ਨਾਨਕ ਸਾਹਿਬ ਦੇ ਦਿਹਾੜ ਤੇ ਨਹੀਂ ਆਣਗੇ, ਉਹਦੀ ਬਹੁਤ ਸਾਰੇ ਜਿਹੜਾ ਉਹ ਕਹਿ ਲੈਂ ਕਿ ਉਹਦੀ ਗੂੰਜ ਸੁਣੀ ਗਈ ਹੈ ਚੜ੍ਹਦੇ Punjab ਵਿੱਚ, ਕਿਉਂਕਿ Gurpatwant Singh Pannun ਹੋਰੀ Sikh for Justice ਦਾ ਪੱਖ ਸੰਭਾਲ ਕੇ ਜਿਹੜੀ ਫਾਈਟ ਕਰ ਰਹੇ ਨੇ, ਜਿਹੜਾ ਸੰਘਰਸ਼ ਕਰ ਰਹੇ ਨੇ ਪੁਰਅਮਨ, ਜਿਹੜੀਆਂ ਦੁਨੀਆ ਦੀਆਂ ਰਾਜਧਾਨੀਆਂ ਦੇ ਨਾਲ ਰਾਬਤੇ ਕਰਕੇ ਉਹਨਾਂ ਨੂੰ ਆਪਣਾ ਪੱਖ ਸਮਝਾ ਰਹੇ ਨੇ, ਉਹਨਾਂ ਨੂੰ Punjab ਦੀ ਗੱਲ ਸਮਝਾ ਰਹੇ ਨੇ, ਉਹਨਾਂ ਨੂੰ ਦੱਸ ਰਹੇ ਨੇ ਕਿ ਕਿਸ ਤਰ੍ਹਾਂ Punjab ਦੇ ਨਾਲ ਧੱਕਾ ਹੋ ਰਿਹਾ ਹੈ, ਕਿਸ ਤਰ੍ਹਾਂ ਹਿੰਦੁਸਤਾਨ ਦੀ ਸਰਕਾਰ ਜਿਹੜੀ Punjab ਤੇ ਪੰਜਾਬੀਆਂ ਨੂੰ ਕੋਲੈਟਰਲ ਡੈਮੇਜ ਦੇ ਤੌਰ ਤੇ ਇਸਤੇਮਾਲ ਕਰ ਰਹੀ ਹੈ। ਤੇ ਜਿਹੜੀ ਉਹ ਗੱਲ ਕਰਦੇ ਨੇ, ਉਹ ਮੇਰੇ Punjab, ਚੜ੍ਹਦੇ Punjab ਦੇ ਜਿਹੜੇ ਨੌਜਵਾਨ ਨੇ, ਚੜ੍ਹਦੇ Punjab ਦੇ ਜਿਹੜੇ ਦੋਸਤ ਨੇ, ਲੋਕ ਨੇ, ਉਹ ਉੱਤੇ ਫੁੱਲ ਚੜ੍ਹਾ ਰਹੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਸਰਦਾਰ ਪੰਨੂ ਸਾਹਿਬ ਉੱਥੋਂ ਗੱਲ ਕਰਦੇ ਨੇ, ਸੁਨੇਹਾ ਦਿੰਦੇ ਨੇ, ਉਹ ਦਿੱਲੀ ਦੀ ਹਿੱਕ 'ਚ ਤੇ ਜਾ ਕੇ ਵੱਜਦਾ ਹੀ ਹੈ। ਦਿੱਲੀ ਦੇ ਕਾਲਜੇ 'ਚ ਜਿਹੜਾ ਆਪਣਾ ਉਹ ਕੀ ਕਹਿੰਦੇ ਨੇ ਅੱਗ ਲਾ ਰਿਹਾ ਹੈ, ਤੇ ਪਰ ਜਿਹੜੇ ਸਾਡੇ ਚੜ੍ਹਦੇ Punjab ਦੇ ਲੋਕ ਨੇ, ਇਹ ਵੀ ਉਹਨਾਂ ਤੇ ਫੁੱਲ ਚੜ੍ਹਾ ਰਹੇ ਨੇ। ਉਹਨਾਂ ਨੇ, ਤੁਹਾਨੂੰ ਪਤਾ ਹੈ ਕਿ ਉਹਨਾਂ ਨੇ ਲੈਂਡ ਪੂਲਿੰਗ ਸਕੀਮ ਦੀ ਜਦੋਂ ਨਿੰਦਾ ਕੀਤੀ ਸੀ ਔਰ 31 ਅਗਸਤ ਤੱਕ ਦਾ ਟਾਈਮ ਦਿੱਤਾ ਸੀ, ਤੇ ਭਗਵੰਤ ਮਾਨ ਨੇ ਦੂਸਰੇ ਦਿਨ ਹੀ ਜਿਹੜਾ ਸੀ ਉਹ ਸਕੀਮ ਵਾਪਸ ਲੈ ਕੇ ਤੇ ਜਨਾਬ ਆਪਣਾ ਜਿਹੜਾ ਸੀ ਨਾ ਉਹ ਦੱਸਤਾ ਜੀ ਕਿ ਮੈਂ ਇਹ ਤੋਂ ਤੌਬਾ ਕਰਨਾ, ਉਹ ਮਾਮਲਾ ਨਿਕਲ ਗਿਆ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਜਦੋਂ ਹੜ੍ਹ ਆਏ ਨੇ, ਹੜ੍ਹ ਆਏ ਨੇ ਤੇ ਇਹਨਾਂ ਨੇ ਆਪਣਾ ਜਿਹੜਾ ਸੀ 10 ਮਿਲੀਅਨ ਡਾਲਰ ਦਾ ਐਲਾਨ ਕੀਤਾ ਆਪਣੇ Punjab ਵਾਸੀਆਂ ਵਾਸਤੇ, Punjab ਹੜ੍ਹ ਦੇ ਘੇਰਾਂ 'ਚ ਪੰਜਾਬੀਆਂ ਵਾਸਤੇ। ਇਹ ਜਦੋਂ ਹੁਣ ਇਹਨਾਂ ਨੇ, ਅੱਜ ਹੀ ਮੇਰੇ ਕੋਲ ਉਹਨਾਂ ਦੇ ਹਵਾਲੇ ਨਾਲ ਇੱਕ ਸੁਨੇਹਾ ਹੈ, ਇੱਕ ਵੀਡੀਓ ਜਾਰੀ ਕੀਤੀ ਹੈ ਜਿਹੜੀ ਕਿ ਕਿਉਂਕਿ ਹੁਣ ਜਿਹੜਾ ਇਹ Punjab ਤੇ ਪੰਜਾਬੀਆਂ ਦੀ ਹੋਂਦ ਨੂੰ ਨਾ ਕੋਈ ਉਹ ਚੜ੍ਹਦੀ ਕਲਾ 'ਚ ਹੈਗੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਇਹ ਹੁਣ ਐਵੀਡੈਂਸ ਹੈ ਮਾਮਲਾ ਕਿ ਜਿਹੜਾ Punjab ਤੇ Khalistan ਜਿਹੜਾ, ਇਹਦੀਆਂ ਹੁਣ ਗੱਲ ਕੰਧਾਂ ਹੋ ਗਈਆਂ ਉੱਚੀਆਂ ਤੇ ਗੱਲ ਲੈਂਟਰ ਤੇ ਛੱਤਾਂ ਤੱਕ ਪਹੁੰਚ ਗਈ ਹੈ। ਇਹ Khalistan ਦਾ ਜਿਹੜਾ ਰੈਫਰੈਂਡਮ ਹੈ, ਇਹ ਲੈਂਟਰ ਪੈਣਾ ਹੈ, ਇਹ ਗਾਡਰ ਹੈ, ਇਹ ਗਾਡਰ ਪੈਣੇ ਨੇ, ਸਰੀਏ ਪੈਣੇ ਨੇ, ਲੈਂਟਰ ਪੈਣੇ ਨੇ ਤੇ ਛੱਤਾਂ ਪੈਣੀਆਂ Khalistan ਦੀਆਂ। ਕਿੱਦਾਂ? ਇਦਾਂ ਕਿ ਜਨਾਬ ਜਿਹੜਾ, ਕਿਉਂਕਿ ਸਾਰੀ ਜਿਹੜੀ ਪਹਿਲੇ ਸੰਘਰਸ਼ ਹੋਇਆ ਬਾਰ-ਬਾਰ, 84 ਤੇ ਨਹੀਂ ਨਾ ਦੁਹਰਾਈ ਜਾਣੀ ਹੁਣ। ਹੁਣ ਵੇਲੇ ਲੰਘ ਗਏ ਨਾ, ਇੱਕ ਵਾਰੀ 84 ਉਹਨਾਂ ਨੇ ਕਰ ਲਈ ਤੇ ਸਾਡੇ Sikh ਜਿਹੜੇ ਜਵਾਨ ਸੀ ਉਹਨਾਂ ਨੂੰ ਉਹਨਾਂ ਨੇ ਮਾਰ ਦਿੱਤਾ। ਪਰ ਹੁਣ ਇਹ ਤੇ ਨਹੀਂ ਨਾ ਕਿ ਹੁਣ ਹਰ ਵਾਰੀ ਜੇਹੜੀ 84 ਤੋਂ ਉਹਨਾਂ ਦਾ ਹੱਥ ਹੀ ਖੋਲ੍ਹਿਆ ਜਾਏ ਇਹਨਾਂ ਤਾਕਤਾਂ ਦਾ, ਇਹਨਾਂ ਬਾਹਮਣਾਂ ਦਾ। ਉਹਨੂੰ ਅੱਗੇ ਰੋਕ ਲਾਉਣ ਵਾਸਤੇ ਜਿਹੜੀ ਸੰਘਰਸ਼ ਹੈ ਉਹ ਜਾਰੀ ਹੈ ਤੇ Khalistan ਦੇ ਜਿਹੜੇ ਰੈਫਰੈਂਡਮ ਹੋ ਰਹੇ ਨੇ, ਉਹ ਧੱਕ ਪਾਈ ਜਾਂਦੇ ਨੇ ਦਿੱਲੀ ਤੱਕ। ਤੇ ਅਗਲਾ ਜਿਹੜਾ ਰੈਫਰੈਂਡਮ ਹੈ, ਤੁਹਾਨੂੰ ਉਹ ਤੇ ਪਤਾ ਹੈ, ਅਗਲਾ ਰੈਫਰੈਂਡਮ ਆਪਣਾ ਜਿਹੜਾ 23 ਨਵੰਬਰ ਨੂੰ ਆਪਣਾ ਓਟਵਾ ਦੇ ਵਿੱਚ ਹੈ, ਉਹਦੀ ਵੀ ਤੁਹਾਨੂੰ ਅਸੀਂ ਬਾਰ-ਬਾਰ ਖਬਰ ਦੇ ਰਹੇ ਹਾਂ ਕਿ ਉਹਦੀ ਵੀ ਜਿਹੜੀ ਆਪਣਾ ਉੱਥੇ ਤਿਆਰੀਆਂ ਖਿੱਚੀ ਬੈਠੇ ਨੇ, ਮੁਖ਼ਤਲਿਫ ਕਿਸਮ ਦੇ ਪ੍ਰੋਸੈਸ਼ਨ ਹੁੰਦੇ ਨੇ, ਬਾਕੀ ਚੀਜ਼ਾਂ ਹੋ ਰਹੀਆਂ। ਉਹਦੇ ਹਵਾਲੇ ਨਾਲ ਵੀ Canada ਦੇ ਵਿੱਚ ਇੱਕ ਹੋਰ ਐਕਟੀਵਿਟੀ ਹੈ ਤੇ Vancouver ਵਿੱਚ ਅੱਜ, ਯਾਨੀ ਕਿ ਅੱਜ 18 ਆਪਣਾ ਸਤੰਬਰ ਨੂੰ Vancouver ਦੇ ਵਿੱਚ ਜਿਹੜਾ ਆਪਣਾ ਉਹਦਾ ਸਫਾਰਤਖਾਨਾ ਹੈ, ਜਿਹੜਾ ਕਿ ਅਸਲ 'ਚ ਟੈਰਰ ਖਾਨਾ ਹੁੰਦਾ ਹੈ, ਸਾਜ਼ਿਸ਼ ਖਾਨਾ ਹੁੰਦਾ ਹੈ, ਜਿੱਥੇ ਜਿਹੜੇ ਇਹ ਰਾਅ ਤੇ ਏਜੰਸੀਆਂ ਦੇ ਸਾਰੇ ਜਿਹੜੇ ਏਜੰਟ ਨੇ। ਤੁਹਾਨੂੰ ਯਾਦ ਹੈ ਨਾ ਜਿਹੜਾ ਖਤ ਲਿਖਿਆ ਸੀ ਆਪਣਾ ਫੋਰਨ ਮਿਨਿਸਟਰੀ ਨੇ Canada ਦੇ ਹਾਈ ਕਮਿਸ਼ਨਰ ਨੂੰ, ਤਾਂ ਕਿਹਾ ਸੀ ਕਿ ਆਪਣਾ ਤੁਸੀਂ ਇੱਥੇ ਏਜੰਸੀਆਂ ਦੀ ਪ੍ਰੈਜ਼ੈਂਸ ਵਧਾਓ, ਕੋਆਰਡੀਨੇਸ਼ਨ ਵਧਾਓ IB ਤੇ ਰਾਅ ਦੇ ਨਾਲ, ਤੇ ਜ਼ਿਆਦਾ ਤੋਂ ਜ਼ਿਆਦਾ ਆਪਣੇ ਇੱਥੇ ਬੰਦੇ ਭਰਤੀ ਕਰੋ। ਇਹ ਜਿਹੜੇ ਉਹ ਜਨਾਬ ਉਹਨਾਂ ਦੇ ਅੱਜ ਜਿਹੜਾ ਉਹ ਉਹਦਾ ਕੀ ਕਹਿੰਦੇ ਨੇ, ਉਹਦਾ ਘਿਰਾਓ ਹੈ ਤੇ ਉਹਦੇ ਸਵੇਰ 8 ਤੋਂ ਲੈ ਕੇ ਰਾਤ 8 ਵਜੇ ਤੱਕ ਉਹਦੇ ਤੇ ਜਨਾਬ ਉਹਨੂੰ ਸੀਜ ਕੀਤਾ ਜਾਏਗਾ, ਉੱਥੇ ਪ੍ਰੋਟੈਸਟ ਕੀਤਾ ਜਾਏਗਾ ਪੁਰਅਮਨ ਤੌਰ ਦੇ ਉੱਤੇ। ਤੇ ਸਾਰਾ ਦਿਨ ਜਿਹੜੀ ਐਕਟੀਵਿਟੀ ਹੈ ਉਹ Vancouver ਦੇ ਵਿੱਚ ਜਿਹੜਾ ਆਪਣਾ ਉਹ ਸਫਾਰਤਖਾਨੇ ਹਿੰਦੁਸਤਾਨ ਦੇ ਜਿਹੜਾ ਹਾਈ ਕਮਿਸ਼ਨ ਹੈ ਉਹਦੇ ਜਨਾਬ ਆਪਣਾ ਸਾਹਮਣੇ ਜਿਹੜਾ ਕੌਂਸਲ ਖਾਨਾ ਜਿਹੜਾ ਉਹਦੇ ਸਾਹਮਣੇ ਜਾਰੀ ਰਹੇਗੀ। ਇਹ ਤੁਹਾਡੇ ਕੋਲ ਆਪਣਾ ਇੱਕ ਜਾਣਕਾਰੀ ਸੀ। ਤੇ Vancouver ਦੇ ਜਿਹੜੇ ਸਾਡੇ ਆਪਣਾ ਸਿੰਘ ਭਰਾ ਨੇ, Punjabi ਭਰਾ, ਦੇਖੋ ਗੱਲ ਸੁਣੋ, ਹੁਣ ਜਿਹੜੀ ਗੱਲ ਪੰਨੂ ਸਾਹਿਬ ਨੇ ਗੱਲ ਕੀਤੀ ਕਿ ਹੁਣ ਗੱਲ ਸਿਰਫ ਨਾ ਰੌਲਾ, ਹੁਣ ਛੇੜਛਾੜ ਦਾ ਰੌਲਾ ਨਹੀਂ ਰਹਿ ਗਿਆ, ਹੁਣ ਤੰਗ ਕਰਨ ਦਾ ਰੌਲਾ ਨਹੀਂ ਰਹਿ ਗਿਆ। ਹੁਣ ਗੱਲ ਜਿਹੜਾ ਨਾ ਉਹ ਜਿਹੜੀਆਂ ਤਾਕਤਾਂ ਨੇ, ਜਿਹੜੀਆਂ ਕੁੱਵਤਾਂ ਨੇ, ਜਿਹੜੀਆਂ ਸਰਕਾਰਾਂ ਨੇ, Punjab ਜਿਹੜੀਆਂ ਹਿੰਦੁਸਤਾਨ ਦੀਆਂ ਸਰਕਾਰਾਂ ਨੇ, ਉਹ ਹੁਣ ਜੰਗ ਜਿਹੜੀ ਹੈ, ਜਿਹੜੀ ਸੰਘਰਸ਼ ਲੜਾਈ ਜਿਹੜੀ ਹੈ, ਉਹ ਇਹ ਕਿ ਇਹਨਾਂ ਨੂੰ ਹੁਣ ਇਸੇ ਤਰ੍ਹਾਂ ਗੁਲਾਮ ਰੱਖਣਾ ਜਾਂ ਫਿਰ ਜਿਹੜਾ ਇਹ ਗੁਲਾਮੀ ਜਿਹੜੀ ਨਾ ਛੁਡਾਣੀ ਇਹਨਾਂ ਦੀ। ਤੇ ਜਿਹੜੇ Punjabi ਭਰਾ ਨੇ ਉਹ ਕੋਸ਼ਿਸ਼ ਕਰਦੇ ਰਹੇ ਨੇ ਕਿ ਇਹ ਕਰ ਰਹੇ ਨੇ ਕਿ ਗੁਲਾਮੀ ਤੋਂ ਸਾਡੀ ਜਾਨ ਛੁੱਟੇ। ਉਹ ਮੁਖ਼ਤਲਿਫ ਕਿਸਮ ਦੇ ਸੰਘਰਸ਼ ਕਰ ਰਹੇ ਨੇ। ਡਾਇਸਪੋਰਾ Sikh ਜਿਹੜੇ ਨੇ, ਡਾਇਸਪੋਰਾ Punjabi ਜਿਹੜੇ ਨੇ, ਪੂਰੀ ਤਰ੍ਹਾਂ ਆਪਣੀ ਵਾਹ ਲਾਈ ਜਾਂਦੇ ਨੇ। ਉਹ ਆਪਣੀ ਵਾਹ ਲਾ ਰਹੇ ਨੇ, ਪਰ ਜਿਹੜਾ ਨਾਲ ਜਦੋਂ ਚੜ੍ਹਦੇ Punjab ਦੇ ਜਿਹੜੇ ਲੋਕਾਂ ਦੇ ਜਿਹੜਾ ਤਾਲਮੇਲ ਮਿਲਣਾ ਹੈ, ਉਦੋਂ ਜਾ ਕੇ ਕਾਮਯਾਬੀ ਮਿਲਣੀ ਹੈ। ਇਹ ਜਿਹੜਾ ਧਾਰਮਿਕ ਇਹਨਾਂ ਨੇ ਪਾਬੰਦੀ ਲਾਈ ਹੈ, ਜਿਹੜਾ ਆਪਣਾ ਇਹਨਾਂ ਨੇ ਆਪਣਾ Punjab ਪਾਕਿਸਤਾਨ ਜਾਣ ਤੇ ਪਾਬੰਦੀ ਲਾਈ ਹੈ ਕਿ ਨਵੰਬਰ ਵਿੱਚ ਜਿਹੜੇ ਆਪਣਾ Sikh ਭਰਾ ਨੇ ਉਹ ਮੱਥਾ ਟੇਕਣ ਨਹੀਂ ਜਾ ਸਕਦੇ, ਇਹ ਸਾਡਾ ਜਿਹੜਾ ਰਿਲੀਜੀਅਸ ਬਿਲੀਫ ਸਿਸਟਮ ਦੇ ਉੱਤੇ ਹਮਲਾ ਹੈ। ਕੀ ਹੈ? ਰਿਲੀਜੀਅਸ ਬਿਲੀਫ ਸਿਸਟਮ ਦੇ ਉੱਤੇ ਹਮਲਾ ਹੈ, ਤਾਕਿ ਤੁਹਾਨੂੰ ਆਪਣੇ ਗੁਰੂ ਤੋਂ ਦੂਰ ਕਰ ਦਿੱਤਾ ਜਾਏ, ਮਜ਼ਹਬ ਆਪਣਾ ਕੀ ਕਹਿੰਦੇ ਨੇ, ਧਰਮ ਤੋਂ ਦੂਰ ਕਰ ਦਿੱਤਾ ਜਾਏ, ਤੁਹਾਡੇ ਧਰਮ ਤੇ ਆਪਣਾ ਤੁਹਾਡੀ ਜਿਹੜੀ ਅਰਦਾਸ ਹੈ ਉਹਦੇ ਦਰਮਿਆਨ ਜਿਹੜੀਆਂ ਨਾ ਵੀਜ਼ੇ ਦੀਆਂ ਇਜਾਜ਼ਤਾਂ ਦੀਆਂ ਰੁਕਾਵਟਾਂ ਖੜੀਆਂ ਕਰ ਦਿੱਤੀਆਂ ਜਾਣ ਤੇ ਤੁਹਾਨੂੰ ਜਿਹੜਾ ਆਪਣਾ ਇਹ ਰਿਮਾਈਂਡ ਕਰਵਾਇਆ ਜਾਏ ਕਿ ਤੁਸੀਂ ਆਪਣੇ ਜਿਹੜੇ ਗੁਰੂ ਦੇ ਘਰ ਜਾਣ ਵਾਸਤੇ ਇਹਨਾਂ ਬ੍ਰਾਹਮਣਾਂ ਦੇ ਮੁਹਤਾਜ ਹੋ।
ਤੁਹਾਨੂੰ ਇਹ ਯਕੀਨ ਦਿਵਾਇਆ ਜਾਏ ਕਿ ਤੁਸੀਂ ਜਿਹੜਾ ਆਪਣਾ ਮੱਥਾ ਟੇਕਣ ਵਾਸਤੇ, ਜਨਮ ਸਥਾਨ ਜਾਣ ਵਾਸਤੇ ਵੀ ਤੁਸੀਂ ਬ੍ਰਾਹਮਣ ਗਵਰਨਮੈਂਟ ਦੇ ਮੁਹਤਾਜ ਹੋ। ਇਹ ਤੇ ਆਪਣਾ ਸਰਕਾਰ ਇਹ ਚਾਹਵੇਗੀ ਤੇ ਤੁਹਾਨੂੰ ਜਿਹੜਾ ਨਾ ਉਹ ਜਨਮ ਸਥਾਨ ਤੇ ਜਾਣ ਦੇਵੇਗੀ, ਇਹ ਚਾਹਵੇਗੀ ਤੇ ਤੁਸੀਂ ਉਹਦੇ ਨਹੀਂ ਜਾ ਸਕਦੇ। ਹੁਣ ਤੁਸੀਂ ਜਿਹੜੇ ਆਪਣੇ ਚੜ੍ਹਦੇ Punjab ਦੇ ਜਿਹੜੇ ਲੋਕ ਨੇ, ਫੈਸਲਾ ਉਹਨਾਂ ਨੇ ਕਰਨਾ ਕਿ ਉਹ ਜਿਵੇਂ ਬ੍ਰਾਹਮਣ ਉਹਨੂੰ ਚਲਾ ਰਹੇ ਨੇ, ਜਿਵੇਂ ਆਰਐਸਐਸ ਚਲਾ ਰਹੀ, ਜਿਵੇਂ ਹਿੰਦੂ ਚਲਾ ਰਹੇ ਨੇ, ਉਵੇਂ ਹੀ ਚੱਲਣਾ ਔਰ ਭੇਡਾਂ ਬਣ ਕੇ ਜ਼ਿੰਦਗੀ ਗੁਜ਼ਾਰਨੀ ਹੈ ਕਿ ਥੱਲੇ ਸਿਰ ਸੁੱਟ ਕੇ ਜਿਵੇਂ ਨਰਿੰਦਰ ਮੋਦੀ ਕਹੇਗਾ ਉਵੇਂ ਹੀ ਅੱਗੇ ਮੰਨ ਲਾਂਗੇ, ਉਹ ਕਹੇਗਾ ਜਾਓ ਤੇ ਚਲੇ ਜਾਵਾਂਗੇ, ਉਹ ਕਹੇਗਾ ਨਹੀਂ ਤੇ ਨਾ ਸਹੀ। ਤੇ ਆਸਤਾ ਆਸਤਾ ਤੁਸੀਂ ਆਪਣੇ ਗੁਰੂ ਦੇ ਕੋਲੋਂ ਦੂਰ ਹੋਣਾ, ਜਾਂ ਫਿਰ ਇਹ ਹੈ ਕਿ ਤੁਸੀਂ ਇਹਨੂੰ ਰੈਜ਼ਿਸਟ ਕਰਨਾ, ਤੁਸੀਂ ਇਹਨੂੰ ਕਹਿਣਾ ਕਿ ਇਹ ਗੱਲ ਗਲਤ ਹੈਗੀ, ਇਹ ਗੱਲ ਗਲਤ ਹੈਗੀ ਹੈ, ਕਿਉਂਕਿ ਦੁਨੀਆ ਦਾ ਕੋਈ ਐਸਾ ਕਾਨੂੰਨ ਨਹੀਂ ਜਿਹੜਾ ਤੁਹਾਨੂੰ ਤੁਹਾਡੇ ਮਜ਼ਹਬ ਤੋਂ ਦੂਰ ਕਰ ਸਕੇ, ਤੁਹਾਡੇ ਬਲੀਫ ਤੋਂ ਦੂਰ ਕਰ ਸਕੇ। ਇੰਟਰਨੈਸ਼ਨਲ ਕਨਵੈਨਸ਼ਨ ਮੌਜੂਦ ਨੇ ਕਿ ਤੁਹਾਨੂੰ ਕਮ ਸੇ ਕਮ ਆਪਣੀ ਜਿਹੜਾ ਜਿੱਥੇ ਤੁਹਾਡਾ ਮਜ਼ਹਬ ਦੀ ਪ੍ਰੈਕਟਿਸ ਹੈ, ਮਸਲਨ ਤੁਸੀਂ ਦੱਸੋ ਨਾ, ਕਿਆ ਇਹ ਮੁਮਕਿਨ ਹੈ, ਕਿਆ ਇਹ ਪੋਸੀਬਲ ਹੈ ਕਿ ਕਿਸੇ ਹਿੰਦੂ ਨੂੰ ਜਿਹੜਾ ਆਪਣਾ ਉਹ ਮੰਦਿਰ ਜਾਣ ਤੋਂ ਰੋਕ ਦਿੱਤਾ ਜਾਏ? ਇਹ ਤੇ ਸਾਡਾ ਬੇਸਿਕ ਰਾਈਟ ਬਣਦਾ ਨਾ ਕਿ ਮੁਸਲਮਾਨ ਨੂੰ ਮਸਜਿਦ ਜਾਣ ਤੋਂ ਰੋਕ ਦਿੱਤਾ ਜਾਏ ਔਰ Sikh ਨੂੰ ਗੁਰਦੁਆਰੇ ਜਾਣ ਤੋਂ ਰੋਕ ਦਿੱਤਾ ਜਾਏ। ਕਿਆ ਇਹ ਪੋਸੀਬਲ ਹੈ? ਪਰ ਦੇਖੋ, ਹਿੰਦੁਸਤਾਨ ਜਿਹੜਾ, ਹਿੰਦੁਸਤਾਨ ਦੀਆਂ ਸਰਕਾਰਾਂ ਜਿਹੜੀਆਂ ਕਿਸੇ ਹਿੰਦੂ ਨੂੰ ਜਾ ਕੇ ਇੱਕ ਦਿਨ ਵਾਸਤੇ ਕਿਸੇ ਮੰਦਿਰ ਤੋਂ ਰੋਕ ਕੇ ਵਿਖਾਏ, ਕਿਸ ਤਰ੍ਹਾਂ ਉਹਨਾਂ ਦੇ ਜਨਾਬ ਆਪਣਾ ਰਗੜ ਬਾਲੇ ਨਾ ਕਢਾ ਦੇਣ ਤੇ ਕਿਸ ਤਰ੍ਹਾਂ ਇਹਨਾਂ ਦੀਆਂ ਚੂਲਾਂ ਹਿਲਾ ਦੇਣ ਇਹਨਾਂ ਦੀ ਹਕੂਮਤ ਦੀਆਂ, ਸਰਕਾਰ ਦੀਆਂ, ਕਿਸ ਤਰ੍ਹਾਂ ਲੱਠਾਂ ਲੈ ਕੇ ਜਿਹੜੇ ਸਾਰੇ ਇਹ ਸਾਰੀਆਂ ਜਿਹੜੀਆਂ ਸੰਗਤਾਂ ਨੇ, ਸ਼ਿਵ ਸੈਨਾ ਤੇ ਆਰਐਸਐਸ ਤੇ ਫਲਾਨਾ ਫਲਾਨਾ, ਕਿਸ ਤਰ੍ਹਾਂ ਜਿਹੜਾ ਜਾ ਕੇ ਇਹਨਾਂ ਦੇ ਆਪਣਾ ਨਾ ਉਹ ਬਜਰੰਗ ਦਲ ਟਾਈਪ ਜਿਹੜੇ ਕਿਸ ਤਰ੍ਹਾਂ ਜਾ ਕੇ ਤਲਵਾਰਾਂ ਲੈ ਕੇ ਤੇ ਇਹਨਾਂ ਦੇ ਪਿੱਛੇ ਨਾ ਲੈ ਲੈਣ, ਗਾਟੇ ਨਾ ਲਾ ਦੇਣ। ਕਰ ਸਕਦੇ ਨੇ? ਨਹੀਂ ਕਰ ਸਕਦੇ। ਪਰ ਸਿੱਖਾਂ ਦਾ ਕਰ ਦਿੰਦੇ ਨੇ, ਸਿੱਖਾਂ ਦਾ ਕਰ ਸਕਦੇ ਨੇ, ਕਿਉਂਕਿ ਸੱਤਾ ਉਹਨਾਂ ਦੇ ਕੋਲ ਹੈ ਤੇ ਅੱਗੇ ਜਿਹਨਾਂ ਦੇ ਖਿਲਾਫ ਹੁੰਦਾ ਉਹ ਬੋਲਦੇ ਹੀ ਕੋਈ ਨਹੀਂ, ਉਹ ਬੋਲਦੇ ਕੋਈ ਨਹੀਂ, ਉਹ ਚੁੱਪ ਕਰਕੇ ਬਹਿ ਜਾਂਦੇ ਨੇ ਕਿ ਠੀਕ ਆ ਜੀ, ਤਿਉਹਾਰ ਹੈ, ਆਏਗਾ, ਲੰਘ ਗਿਆ, ਅਗਲੇ ਸਾਲ। ਨਹੀਂ, ਇਹ ਤੁਸੀਂ ਅਗਰ ਇਸ ਸਾਲ ਕਬੂਲ ਕਰੋਗੇ ਤਾਂ ਅਗਲੇ ਸਾਲ ਫਿਰ ਨਹੀਂ ਤੁਹਾਨੂੰ ਦੇਣਗੇ ਉਹ, ਕਿਉਂਕਿ ਉਹਨੂੰ ਪਤਾ ਲੱਗੇਗਾ ਕਿ ਰੈਜ਼ਿਸਟ ਨਹੀਂ ਕਰਦੇ, ਚੁੱਪ ਚਪੀਤੇ ਨੇ, ਖਤਮ ਕਹਾਣੀ। ਤੁਸੀਂ ਇੱਕ ਵਾਰੀ ਆਪਣਾ ਅੰਦੋਲਨ ਕੀਤਾ, ਤੁਸੀਂ ਕਿਸਾਨ ਮੋਰਚਾ ਕੱਢਿਆ, ਤੁਸੀਂ ਜਾ ਕੇ ਵਾਹ ਲਾਈ, ਬੈਠੇ ਰਹੇ ਦਿੱਲੀ, ਲੇਕਿਨ ਉਹਦਾ ਕੋਈ ਨਤੀਜਾ ਨਿਕਲਿਆ ਨਾ, ਤੁਸੀਂ ਪਿੱਛੇ ਨਹੀਂ ਹਟੇ, ਨਤੀਜਾ ਨਿਕਲਿਆ, ਕਾਨੂੰਨ ਬਦਲਣੇ ਪਏ, ਬਦਲਣੇ ਪਏ ਨਾ। ਇਸ ਵਾਸਤੇ ਤੁਸੀਂ ਉਹਦੇ ਵਾਸਤੇ ਮਿਹਨਤ ਕੀਤੀ, ਤੁਸੀਂ ਉਹਦੇ ਵਾਸਤੇ ਆਪਣਾ ਦਿੱਲੀ ਤੱਕ ਗਏ, ਬੈਠਾ ਰਿਹਾ, ਧਰਨਾ ਲਾਇਆ। ਪਰ ਇਹ ਜਦੋਂ ਕੰਮ ਮਜ਼ਹਬ ਦੀ ਆਂਦੀ ਹੈ ਜਾਂ ਆਪਣੇ ਧਰਮ ਦੀ ਗੱਲ ਆਂਦੀ ਹੈ, ਤੁਸੀਂ ਕਹਿੰਦੇ ਖੈਰ ਹੈ, ਅਰਦਾਸ ਹੀ ਕਰਨੀ ਹੈ, ਇੱਥੋਂ ਤੋਰ ਦਿਆਂਗੇ। ਤੇ ਠੀਕ ਹੈ ਭਾਈਜਾਨ, ਤੋਰੀ ਜਾਓ ਫਿਰ ਉੱਥੋਂ। ਲੇਕਿਨ ਇਹ ਕੁਝ ਜਿਹੜੇ ਸਾਡੇ ਮੇਰੇ ਭਰਾ ਨੇ, ਉਹ Gurpatwant Singh Pannun ਹੋਰਾਂ ਦੀ ਗੱਲ ਤੇ ਫੁੱਲ ਚੜ੍ਹਾ ਰਹੇ ਨੇ। ਉਹਦਾ ਐਵੀਡੈਂਸ ਸਾਹਮਣੇ ਆਇਆ। ਕੀ ਐਵੀਡੈਂਸ ਹੈ? ਇਹ ਪੰਨੂ ਸਾਹਿਬ ਨੇ ਖੁਦ ਹੀ ਅਨਾਉਂਸ ਕੀਤਾ। ਇਹ ਤੁਸੀਂ ਜ਼ਰਾ ਪਹਿਲੇ ਉਹਨਾਂ ਦੀ ਗੱਲਬਾਤ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1984 Sikh ਨਸਲਕੁਸ਼ੀ ਦੇ ਕਾਤਲਾਂ ਦੀ ਪੁਸ਼ਤ ਪਨਾਹੀ ਕਰਨ ਵਾਲਾ ਹਿੰਦੁਸਤਾਨ ਤੇ ਕਾਂਗਰਸ ਦਾ ਨੁਮਾਇੰਦਾ ਰਾਹੁਲ ਗਾਂਧੀ ਅੱਜ Amritsar ਦੇ ਵਿੱਚ ਸਰੋਪਾਓ ਦਿੱਤਾ ਗਿਆ। ਦੂਜੇ ਪਾਸੇ ਖਾਲਿਸਤਾਨੀ ਪੱਖੀ ਸਿੱਖਾਂ ਨੇ ਡਿਸਟ੍ਰਿਕਟ ਕੋਰਟਸ ਕੰਪਲੈਕਸ Amritsar ਵਿਖੇ Khalistan ਦਾ ਝੰਡਾ ਤੇ ਛਾਪੇ ਲਾਏ ਐ। ਗਾਂਧੀ is terrorist, Hindustan ਮੁਰਦਾਬਾਦ, Khalistan Referendum ਜ਼ਿੰਦਾਬਾਦ। ਕਾਤਲ ਦੀ ਪੁਸ਼ਤ ਪਨਾਹੀ ਕਰਨ ਵਾਲੇ ਰਾਹੁਲ ਗਾਂਧੀ, ਇਸ ਦੇ ਦਲਾਲ ਵੜਿੰਗ ਤੇ ਦਲਾਲ ਔਜਲਾ, ਇਦਾਂ ਹੀ Amritsar ਰੇਲਵੇ ਸਟੇਸ਼ਨ ਤੇ ਅੰਮ੍ਰਿਤਸਰੋਂ Haridwar ਜਾਣ ਵਾਲੀ ਟ੍ਰੇਨ ਦੇ ਉੱਤੇ ਛਾਪੇ ਲਾਏ ਐ। ਮੋਦੀ is terrorist, Hindustan ਮੁਰਦਾਬਾਦ, Khalistan Referendum ਜ਼ਿੰਦਾਬਾਦ। ਸੁਨੇਹਾ ਦਿੰਦੇ ਐ, ਇਹਨਾਂ ਦੀ ਆਉਣ ਵਾਲੀ ਦੀਵਾਲੀ, ਜਿਹਦੇ ਵਿੱਚ 26 ਲੱਖ ਦੀਵੇ ਜਗਾ ਕੇ ਰੋਸ਼ਨੀ ਕਰਨਾ ਚਾਹੁੰਦੇ ਐ, ਅਸੀਂ 26 ਲੱਖ ਲਗਾ ਕੇ ਉਸ ਦੀਵਾਲੀ ਨੂੰ ਹਨੇਰੇ 'ਚ ਬਦਲ ਦਿਆਂਗੇ। Haridwar ਤੋਂ ਅਯੋਧਿਆ ਤੱਕ ਨਿਸ਼ਾਨੇ ਤੇ ਹੈ Sikhs for Justice ਦੇ ਦੀਵਾਲੀ ਤੇ ਉਹ ਅਯੋਧਿਆ ਜਿਹੜੀ ਜਨਮ ਸਥਾਨ ਹੈ ਹਿੰਦੂਤਵਾ ਅੱਤਵਾਦ ਦਾ।
ਜੀ, ਜਦੋਂ ਜਨਾਬ ਮੈਂ ਪਹਿਲੇ ਜਿਹੜਾ ਹੋਇਆ ਸੀ, ਇਹ Amritsar ਦੇ ਵਿੱਚ ਨਾਅਰੇ ਵੀ ਲੱਗੇ ਸਨ। ਇਹ ਜਦੋਂ ਹੜ੍ਹ ਆਇਆ, ਹੜ੍ਹ ਦੇ ਵਿੱਚ ਵੀ Khalistan ਜ਼ਿੰਦਾਬਾਦ ਦੇ ਨਾਅਰੇ ਲੱਗੇ। Khalistan ਦੀ ਡਿਮਾਂਡ ਕੀਤੀ ਗਈ ਹੈ ਹੜ੍ਹਾਂ ਦੇ ਵਿੱਚ ਵੀ, ਕਿਉਂਕਿ ਸਾਰਾ Punjab ਨੂੰ ਸਾਰੇ ਹਿੰਦੁਸਤਾਨ ਦੀ ਸਰਕਾਰਾਂ ਨੇ ਛੱਡ ਦਿੱਤਾ। ਤੇ ਨਰਿੰਦਰ ਮੋਦੀ ਜਿਹੜਾ ਸੀ, ਬੇਇੱਜ਼ਤੀ ਬੂਜ਼ਤੀ ਕਰਾ ਕੇ, ਰੌਲਾ ਜਦੋਂ ਰੱਪਾ ਪਿਆ ਤੇ ਇੱਥੇ ਆਇਆ, ਇੱਕ ਵਾਰੀ ਉੱਤੋਂ ਜਹਾਜ਼ ਦੇ ਉੱਤੋਂ ਜਾਇਜ਼ਾ ਲਿਆ, ਥੱਲੇ ਆਪਣੇ ਜਿਹੜੇ ਸੀ ਪਸੰਦੀਦਾ ਜਿਹੜੇ ਸੀ ਲੋਕਾਂ ਨੂੰ, ਆਪਣੇ ਸਰਕਾਰੀ ਮੁਲਾਜ਼ਮਾਂ ਨੂੰ ਪੱਗਾਂ ਬੰਨ੍ਹਾਈਆਂ, ਦਸਤਾਰਾਂ ਪਵਾਈਆਂ ਤੇ ਸਾਹਮਣੇ ਖੜਾ ਕਰਕੇ ਸਿਰਫ ਫੋਟੋ ਸੈਸ਼ਨ ਕਰਾਇਆ ਤੇ ਜਨਾਬ 1600 ਕਰੋੜ ਰੁਪਈਆ, 16 ਅਰਬ ਰੁਪਈਆ ਦੇ ਕੇ ਅਨਾਉਂਸ ਕਰਕੇ ਨਿਕਲ ਗਿਆ। ਉਸ ਤੋਂ ਬਾਅਦ ਕੀ ਹੋਇਆ, ਕਿਸੇ ਨੂੰ ਕੋਈ ਪਤਾ ਨਹੀਂ। ਤੇ ਜਿਹੜੀ ਆਪਣਾ ਰਾਜੇ ਦੀ ਸਰਕਾਰ ਹੈ, ਉਹਨਾਂ ਨੇ ਜਨਾਬ ਉਹ ਜਵਾਨ ਛੁੱਟ ਗਈ। ਉਹਨਾਂ ਨੇ ਕਿਹਾ ਜੀ ਕਿ ਜਿਹਦਾ ਖੇਤ ਉਹਦੀ ਰੇਤ। ਮਤਲਬ ਇਹ ਸੀ ਕਿ ਰੇਤ ਜਿਹੜੀ ਨਾ, ਉਹ ਹੁਣ ਉਹੀ ਸਾਰਾ ਕੁਝ ਹੋ ਗਿਆ ਹੈ। ਕਿਸਾਨ ਜਿਹੜਾ, ਜਿਹਦੀ 50-50, 60-60 ਹਜ਼ਾਰ ਦੀ ਵਿੱਚੋਂ ਇੱਕ ਫਸਲ ਜਿਹੜੀ ਕਿੱਲੇ ਦੀ ਰੁੜ੍ਹ ਗਈ, ਉਹ ਜਨਾਬ ਉੱਥੇ ਰੇਤਾ ਕੱਢੇ ਹੁਣ। ਕਮਾਲ ਦੀਆਂ ਪਾਲਿਸੀਆਂ। ਭਗਵੰਤ ਮਾਨ ਨੇ ਤਾਂ ਹੁਣ ਜੀ ਸ਼ਰਮਿੰਦਾ ਹੀ ਕਰਤਾ ਇਸ Punjab ਨੂੰ ਆ ਕੇ। ਬੜੇ ਬੜੇ ਮੁੱਖ ਮੰਤਰੀ ਰਹੇ ਨੇ, ਨਿਠੱਲੇ ਵੀ ਰਹੇ ਨੇ, ਨਖੱਟੂ ਵੀ ਰਹੇ ਨੇ, ਹੈਂ। ਕਿਸੇ ਨੇ ਵੀ ਕੋਈ ਬਹੁਤ ਜਿਹੜਾ ਨਹੀਂ ਇੱਥੇ ਕੋਈ ਬਹੁਤ ਕੋਈ ਆਪਣਾ ਕੀ ਕਹਿੰਦੇ ਨੇ ਉਹ ਨਹੀਂ ਕੀਤੀ, ਕੋਈ ਡਿਵੈਲਪਮੈਂਟ ਨਹੀਂ ਕੀਤੀ, ਨਾ ਬਾਦਲ ਨੇ ਕੀਤੀ, ਨਾ ਕੈਪਟਨ ਨੇ ਕੀਤੀ, ਪਰ ਭਗਵੰਤ ਮਾਨ ਨੇ ਤੇ ਆ ਕੇ ਇੱਥੇ ਸਾਰਾ ਥੀਏਟਰ ਹੀ ਬਣਾ ਦਿੱਤਾ Punjab ਨੂੰ ਕਿ ਜੁਗਤਾਂ ਮਾਰੋ, ਸਟੇਜ ਮੈਨੇਜ ਕਰੋ, ਠੀਕ ਹੈ, ਚੱਲਦੀ ਪਈ। ਖੈਰ, ਪਰ ਪੰਨੂ ਸਾਹਿਬ ਨੇ ਤੁਹਾਨੂੰ ਜਿਸ ਤਰ੍ਹਾਂ ਦੇਖੋ Amritsar ਦੇ ਵਿੱਚ ਹੁਣ ਜਿਹੜਾ ਉਹ ਸ਼ੁਰੂ ਹੋ ਗਈ ਹੈ ਛਾਪੇ ਲੱਗਣੇ, ਵਾਲ ਚਾਕਿੰਗ ਸ਼ੁਰੂ ਹੋ ਗਈ, ਆਪਣਾ ਦੇਖੋ ਕੰਪਲੈਕਸ ਦੇ ਵਿੱਚ ਲਿਖਿਆ ਗਿਆ ਤੇ ਲੋਕੀ ਹੁਣ ਆਪਣਾ ਇਜ਼ਹਾਰ ਕਰ ਰਹੇ ਨੇ।
ਗੋ ਕਿ ਬਹੁਤ ਖਤਰਾ ਹੈ, ਬਹੁਤ ਸਾਵਧਾਨੀ ਦੇ ਨਾਲ ਕੰਮ ਕਰਨਾ ਪੈਂਦਾ, ਕਿਉਂਕਿ ਜ਼ਾਹਿਰ ਹੈ ਪੁਲਿਸ ਫਿਰ ਫੜਦੀ ਹੈ, ਫਿਰ ਲੋਕਾਂ ਨੂੰ ਫਿਰ ਗੋਲੀਆਂ ਮਾਰਦੀ ਹੈ। ਇਸ ਤਰ੍ਹਾਂ ਦੇ ਲੋਕਾਂ ਨੂੰ ਫਿਰ ਕਰਕੇ ਕੁਝ ਸ਼ੱਕ 'ਚ ਕੁਝ ਪੁਲਿਸ ਮੁਕਾਬਲੇ ਦੁਬਾਰਾ ਸ਼ੁਰੂ ਹੋ ਜਾਂਦੇ। ਇਹਨਾਂ ਨੂੰ ਤੁਸੀਂ ਆਪਣਾ ਦੇਖੋ, ਆਪਣਾ ਤੁਸੀਂ ਸੰਘਰਸ਼ ਕਰਨਾ ਹੈ, ਪਰ ਇਹਨਾਂ ਨੂੰ ਉਹ ਮੌਕਾ ਵੀ ਨਹੀਂ ਦੇਣਾ ਕਿ 84 ਵਾਪਸ ਲੈ ਆਣ। ਇਹ ਫਿਰ ਕਹਿਣ ਜੀ ਕਿ ਦੇਖੀਏ ਨੌਜਵਾਨ ਜਿਹੜੇ ਸੀ ਇਹ ਟੈਰਰਿਸਟ ਨੇ, ਇਹਨਾਂ ਦੇ ਹਥਿਆਰ ਬੰਦ ਨੇ, ਇਹਨਾਂ ਦੇ ਕੋਲ ਹਥਿਆਰ ਹੈ, ਇਹਨਾਂ ਨੂੰ ਮਾਰਨਾ, ਇਹਨਾਂ ਨੂੰ ਫੜਨਾ। ਇਹ ਕੰਮ ਜਿਹੜਾ ਨਾ ਇਹ ਵਾਪਸ ਨਹੀਂ ਆਉਣਾ ਚਾਹੀਦਾ, ਇਹ ਕੰਮ ਵਾਪਸ ਨਹੀਂ ਆਉਣਾ ਚਾਹੀਦਾ। ਦੂਜਾ Gurpatwant Singh ਕਿਹਾ ਜੀ ਕਿ ਜਿਹੜੀ ਟ੍ਰੇਨ ਦੇ ਉੱਤੇ ਲਿਖਿਆ, ਟ੍ਰੇਨ ਉੱਤੇ ਜਿਹੜਾ ਲਿਖਿਆ ਗਿਆ, ਇਹ Haridwar ਜਾਏਗੀ ਹਿੰਦੁਸਤਾਨ ਦੇ ਹਿੰਦੂਆਂ ਦੇ ਕੋਲ, ਉਹਨਾਂ ਨੂੰ ਵੀ ਪਤਾ ਲੱਗੇਗਾ ਕਿ ਜਿਹੜੇ ਦੇਖੋ ਜਿਹੜਾ ਮਜ਼ਹਬ ਨੂੰ ਬਲੀਵ ਕਰਦਾ ਉਹਨੂੰ ਦੂਸਰੇ ਧਰਮ ਦਾ, ਜਿਹੜੇ ਧਰਮ ਨੂੰ ਬਲੀਵ ਕਰਦਾ ਹੈ ਉਹਨੂੰ ਦੂਸਰੇ ਧਰਮ ਦੀ ਤਕਲੀਫ ਹੋਏਗੀ। ਗੋ ਕਿ ਜਿਹੜਾ ਹਿੰਦੂ ਧਰਮ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਐਕਸਟ੍ਰੀਮਿਸਟ ਹੈ, ਐਕਸਟ੍ਰੀਮਿਜ਼ਮ ਪਾਈ ਜਾਂਦੀ ਹੈ, ਬਹੁਤ ਜ਼ਿਆਦਾ ਨੈਗੇਟਿਵਿਟੀ ਪਾਈ ਜਾਂਦੀ ਹੈ। ਇਹ ਮੁਸੀਬਤ ਹੈ ਕਿ ਇਸ ਧਰਮ ਵਾਹਿਦ ਧਰਮ ਐਸਾ ਜਿਹੜਾ ਦੂਸਰੇ ਧਰਮਾਂ ਨੂੰ ਕਹਿੰਦਾ ਦਬਾ ਦਿਓ, ਮਾਰ ਦਿਓ, ਇਹਨਾਂ ਨੂੰ ਖਤਮ ਕਰ ਦਿਓ। ਜਿਹੜੀ ਹੈਜੀਮੋਨੀ ਜਿਹੜੀ ਆਪਣਾ ਹੈ ਨਾ ਇਹਦਾ ਫਲਸਫਾ ਇਸ ਧਰਮ ਦਾ, ਉਹ ਅਸਲ ਪ੍ਰੋਬਲਮ ਉਹ ਹੈਗਾ। ਵਰਨਾ ਦੇਖੋ ਇਸਲਾਮ ਧਰਮ ਹੈ, ਅਸੀਂ ਇਸਲਾਮ ਦੀ ਪ੍ਰੈਕਟਿਸ ਕਰਨੇ ਆ ਤੇ ਪਰ ਅਸੀਂ ਸਿੱਖਾਂ ਨੂੰ welcome ਕਰਨੇ ਆ। ਅਸੀਂ ਜਾ ਕੇ ਉੱਥੇ ਆਪਣਾ ਜਿਹੜਾ ਨਾ ਫੁੱਲ ਚੜਾਉਣੇ, ਇਹਨਾਂ ਦੇ ਜਨਾਬ ਗਲਾਂ 'ਚ ਹਾਰ ਪਾਉਣੇ ਜਾ ਕੇ ਉੱਥੇ ਅਟਾਰੀ ਦੇ ਉੱਤੇ ਹੀ ਜਾ ਕੇ ਛਬੀਲਾਂ ਲੱਗ ਜਾਂਦੀਆਂ, ਟੈਂਟ ਲੱਗ ਜਾਂਦੇ ਨੇ, ਇਹਨਾਂ ਦੇ ਵਾਸਤੇ ਇੰਨਾ ਕੁਝ ਕਰਨੇ। ਅਸੀਂ ਪਾਕਿਸਤਾਨ ਦੀ ਤਰਫੋਂ ਇੰਨਾ ਧਰਮ ਦਾ ਖਿਆਲ ਕੀਤਾ ਜਾਂਦਾ ਕਿ ਮੈਨੂੰ ਇੱਕ ਇਨਸੀਡੈਂਟ ਯਾਦ ਹੈ ਕਿ ਆਪਣਾ ਇੱਕ ਜਿਹੜੀ ਲੱਗਿਆ ਸੀ ਉਹਨਾਂ ਦਾ ਆਪਣਾ ਕੈਂਪ, ਆਪਣੇ ਇੱਥੇ ਆਪਣਾ ਆਏ ਸਨ ਸ਼ਰਧਾਲੂ, ਇੱਥੇ ਯਾਤਰੀ ਆਏ ਸਨ, ਤੇ ਕਿਸੇ ਆਪਣਾ ਇੱਕ ਕਹਿੰਦੇ ਨੇ ਇੱਕ ਸਾਡਾ ਮੁੰਡਾ ਸੀ ਪੁਲਿਸ ਵਾਲਾ, ਸਿਕਿਉਰਿਟੀ ਡਿਊਟੀ ਲੱਗੀ ਸੀ, ਉਹ ਹਾਰ ਥੱਕ ਆ ਕੇ ਕਿਤੇ ਸਾਈਡ ਤੇ ਹੋ ਕੇ ਦੂਰ ਸੀ ਤੇ ਉਹ ਕੋਈ ਸਿਗਰਟ ਦਾ ਆਪਣਾ ਆਦੀ ਸੀ, ਉਹਨੇ ਜਾ ਕੇ ਉੱਥੇ ਸਿਗਰਟ ਲਾ ਲਿਆ। ਸਿਗਰਟ ਲਾਇਆ, ਉਹਨੂੰ ਵੀ ਬੁਰਾ ਖਿਆਲ ਕੀਤਾ ਗਿਆ ਔਰ ਉਸ ਮੁੰਡੇ ਨੂੰ ਵੀ ਜਿਹੜੀ ਸੀ ਨਾ ਮੁਅੱਤਲ ਕਰ ਦਿੱਤਾ ਗਿਆ ਪੁਲਿਸ ਦੀ ਡਿਊਟੀ ਦੇ ਉੱਤੋਂ। ਤੇ ਦੁਬਾਰਾ ਇਸ ਚੀਜ਼ ਦਾ ਖਿਆਲ ਕੀਤਾ ਗਿਆ ਕਿ ਡਿਊਟੀਆਂ ਜਿਹੜੀਆਂ ਸਰਕਾਰੀ ਵਿਵਸਥਾ ਜਾਂ ਆਪਣਾ ਸਿਕਿਉਰਿਟੀ ਡਿਊਟੀ ਸਿਰਫ ਪਾਕਿਸਤਾਨ 'ਚ ਉਹਨਾਂ ਹੀ ਅਹਿਲਕਾਰਾਂ ਦੀ, ਉਹਨਾਂ ਹੀ ਯਾਤਰੀਆਂ, ਉਹਨਾਂ ਹੀ ਜਾਣੀ ਆਪਣਾ ਜਿਹੜੀ ਨਾ ਵਿਵਸਥਾ ਦੀ ਲੱਗੇ, ਉਹਨਾਂ ਹੀ ਕਰਮਚਾਰੀਆਂ ਦੀ ਜਿਹੜੀ ਡਿਊਟੀ ਲੱਗੇ ਜਿਹੜੇ ਸਿਗਰਟ ਨਹੀਂ ਪੀਂਦੇ, ਜਿਹੜੇ ਪਾਨ ਨਹੀਂ ਖਾਂਦੇ, ਜਿਹੜੇ ਬੀੜੀ ਨਹੀਂ ਪੀਂਦੇ, ਠੀਕ ਹੈ, ਤਾਂ ਕਿ ਜਿਹੜਾ ਧਾਰਮਿਕ ਜਿਹੜਾ ਆਪਣਾ ਹਾਰਮਨੀ ਉਹ ਕਾਇਮ ਰਵੇ। ਪਾਕਿਸਤਾਨ ਜਿਹੜਾ ਉਹ ਇਸ ਲੈਵਲ ਤੇ ਜਾ ਕੇ, ਇਸ ਇੰਸਟੈਂਟ ਤੇ ਜਾ ਕੇ ਆਪਣੇ Sikh ਭਰਾਵਾਂ ਵਾਸਤੇ ਸੋਚਦਾ, ਇਸ ਭਰਾਵਾਂ ਵਾਸਤੇ ਸੋਚਦਾ, ਕਿਉਂਕਿ ਸਮਝਦਾ ਕਿ ਜਿਹੜਾ ਇਹ ਉਹਨਾਂ ਦੇ ਧਰਮ ਸਥਾਨ ਇੱਥੇ ਨੇ, ਧਾਰਮਿਕ ਸਥਾਨ ਪਾਕਿਸਤਾਨ 'ਚ ਨੇ, ਅਸੀਂ ਉਹਨਾਂ ਦੇ ਕਸਟੋਡੀਅਨ ਆ ਤੇ ਅਸੀਂ ਇਹਨਾਂ ਦੇ ਵਾਸਤੇ ਉਹਨੂੰ welcome ਕਰਨੇ ਆ, ਕਿਉਂਕਿ ਅਸੀਂ ਵੀ ਇੱਕ ਧਰਮ ਦੀ ਪ੍ਰੈਕਟਿਸ ਕਰਨੇ ਆ, ਅਸੀਂ ਵੀ ਇੱਕ ਬਲੀਫ ਸਿਸਟਮ 'ਚ ਆ। ਇਸ ਵਾਸਤੇ ਸਾਨੂੰ ਉਹਨਾਂ ਦੀ, ਸਾਡੇ ਜਿਹੜੇ ਹਿੰਦੂ ਨੇ ਇੱਥੇ, ਤੁਸੀਂ ਕਿਤੇ ਆ ਕੇ ਦੇਖੋ, ਪ੍ਰੋਪੇਗੈਂਡਾ ਇੱਕ ਸਾਈਡ ਤੇ ਹੈ, ਜਿੱਦਾਂ ਮਰਜ਼ੀ ਕਰੋ। ਸਾਡੇ ਇੱਥੇ ਸਿੰਧ ਦੇ ਵਿੱਚ ਭਾਰੀ ਮਾਤਰਾ 'ਚ ਹਿੰਦੂ ਰਹਿੰਦੇ ਨੇ, ਇੱਥੇ ਆਪਣਾ ਨੰਗਰਪਾਰ ਦੇ ਕੋਲ ਸਾਰੇ ਆਪਣਾ ਜੇਹੜਾ ਉੱਥੇ ਪੂਰੇ ਮਿੱਠੀ ਦੇ ਵਿੱਚ ਸਾਰੇ ਹਿੰਦੂ ਰਹਿੰਦੇ। ਔਰ ਜਾ ਕੇ ਦੇਖੋ ਕਿਤਨੀ ਉਹਨਾਂ ਨੂੰ ਆਪਣਾ ਫ੍ਰੀਲੀ ਆਜ਼ਾਦੀ ਹੈ ਆਪਣੇ, ਉਹਨਾਂ ਦੇ ਆਪਣਾ ਉੱਥੇ ਰਾਮ ਮੰਦਰ ਕਾਇਮ ਨੇ, ਉਹ ਆਪਣੇ ਉੱਥੇ ਦੀਵਾਲੀ ਮਨਾਣ, ਹੋਲੀ ਮਨਾਣ, ਜੋ ਉਹਨਾਂ ਦੇ ਧਾਰਮਿਕ ਉਹਨਾਂ ਦੇ ਸਿਲਸਿਲੇ ਨੂੰ ਕਰਦੇ। ਪਾਕਿਸਤਾਨ ਸਿੰਧ ਗਵਰਨਮੈਂਟ ਪੂਰੀ ਤਰ੍ਹਾਂ ਉਹਨਾਂ ਨੂੰ ਫੈਸਿਲਿਟੇਟ ਕਰਦੀ, ਸਿਕਿਉਰ ਕਰਦੀ, ਔਰ ਕਿਸੇ ਬੰਦੇ ਦੀ ਹਿੰਮਤ ਨਹੀਂ ਹੁੰਦੀ ਕਿ ਜਾ ਕੇ ਉਹਨਾਂ ਨੂੰ ਕੋਈ ਜਾ ਕੇ ਮਾਰੇ ਕੁੱਟੇ। ਜਿਵੇਂ ਕਿ ਹਿੰਦੁਸਤਾਨ 'ਚ ਹੁੰਦਾ ਕਿ ਕੋਈ ਬੀਫ ਤੇ ਲਿੰਚ ਕਰ ਦਿਓ, ਕਿਸੇ ਨੂੰ ਕੁਛ ਕਰ ਦਿਓ, ਕਿਸੇ ਦੀ ਦਸਤਾਰ ਨੂੰ ਜਿਹੜਾ ਸੀ ਉਹ ਆਪਣਾ ਬੇਤੌਕੀਰ ਕਰਨ ਦੀ ਕੋਸ਼ਿਸ਼ ਕਰੋ। ਇਹ ਪਾਕਿਸਤਾਨ ਦੀ ਜਿਹੜੀ ਆਪਣਾ ਸਿਸਟਮ ਹੈ, ਉਹ ਰਿਸਪੈਕਟ ਕਰਦਾ ਸਾਰੇ ਧਰਮਾਂ ਦੀ। ਸਾਡੇ ਇੱਥੇ ਕ੍ਰਿਸਚੀਅਨਸ ਵੀ ਨੇ, ਕੋਈ ਇੱਕ ਅੱਧਾ ਕਿਤੇ ਵਾਕਿਆ ਕੋਈ ਮੰਦਭਾਗਾ ਹੋ ਜਾਂਦਾ, ਉਹ ਲੇਕਿਨ ਉਹਨਾਂ ਨੂੰ ਦੇਖੋ ਤੁਸੀਂ ਪਨਿਸ਼ ਕੀਤਾ ਜਾਂਦਾ। ਸਾਡੇ ਇੱਕ ਕ੍ਰਿਸਚੀਅਨ ਦਾ ਇੱਕ ਗੁਰੂ ਆਪਣਾ ਜਿਹੜਾ ਸੀ ਉਹਨਾਂ ਦਾ ਜਲਾਣ ਦਾ, ਉਹਨਾਂ ਦੇ ਮਜ਼ਹਬੀ ਸਥਾਨ ਜਲਾਣ ਦਾ ਇੱਕ ਵਾਕਿਆ ਪੇਸ਼ ਆਇਆ ਜੜ੍ਹਾਂਵਾਲਾ ਵਿੱਚ। ਉਸ ਤੋਂ ਬਾਅਦ ਸਰਕਾਰ ਨੇ, ਪਾਕਿਸਤਾਨ ਦਾ ਚੀਫ ਜਸਟਿਸ ਜਿਹੜਾ ਸੀ ਉਹ ਚਲਾ ਗਿਆ ਉੱਥੇ ਜਾ ਕੇ ਉਹਨਾਂ ਦੇ ਇਜ਼ਹਾਰੇ ਯਕਜਹਿਤੀ ਕਰਨ, ਕਾਜ਼ੀ ਫਾਇਜ਼ ਈਸਾ ਸਾਹਿਬ। ਤੁਸੀਂ ਦੇਖਿਆ ਜੋ ਸਟੇਟ ਇਤਨੀ ਕੁੱਵਤ ਦੇ ਨਾਲ ਇਹਨਾਂ ਚੀਜ਼ਾਂ ਨੂੰ ਡੱਕਦੀ, ਪਰ ਖੁੱਲ੍ਹੀ ਛੁੱਟੀ ਹੈ ਹਿੰਦੁਸਤਾਨ ਵਿੱਚ। ਤੇ ਲੇਕਿਨ ਜਿਹੜੇ ਸਾਡੇ ਚੜ੍ਹਦੇ Punjab ਦੇ ਜਵਾਨ ਨੇ, ਉਹਨਾਂ ਨੇ ਇਹ ਕਾਰਨਾਮੇ ਵੀ ਕੀਤੇ ਨੇ। ਉਹਨਾਂ ਨੇ ਪਹਿਲੇ 84 ਵਿੱਚ ਵੀ ਲੋਕਾਂ ਨੂੰ ਦੱਸਿਆ ਸੀ ਕਿ ਅਸੀਂ ਜਿਹੜਾ ਨਾ ਸਾਡੀ Punjabi ਕੌਮ ਜਿਹੜੀ ਕਿ ਗੁਲਾਮੀ ਕਬੂਲ ਨਹੀਂ ਕਰਦੀ। ਹੁਣ ਵੀ ਝਗੜਾ ਗੁਲਾਮੀ ਤੇ ਆਜ਼ਾਦੀ ਦਾ ਹੈ। ਤੇ ਸਾਡੇ ਜਿਹੜੇ ਸਿੰਘ ਭਰਾ ਨੇ, ਸਾਡੇ ਜਿਹੜੇ ਆਪਣਾ Punjabi ਭਰਾ ਨੇ, ਜਿਹੜੇ Sikh ਭਰਾ ਨੇ, ਉਹ ਹਮੇਸ਼ਾ ਆਜ਼ਾਦੀ ਵੱਲ ਖੜੇ ਹੋਣਗੇ। ਉਹ ਆਜ਼ਾਦੀ ਪੱਖ ਨੇ, ਉਹ Khalistan ਪੱਖ ਨੇ। ਤੇ ਤੁਸੀਂ ਜਨਾਬ ਆਪਣੀ ਫਿਰ ਇੱਕ ਵਾਰੀ ਅਰਦਾਸ ਦੁਆ ਤੇ ਤੁਹਾਨੂੰ ਜਿਹੜਾ ਰੱਬ ਚੜ੍ਹਦੀ ਕਲਾ 'ਚ ਰੱਖੇ ਤੇ ਭੁੱਲਣਾ ਨਹੀਂ ਕਿ 23 ਨਵੰਬਰ ਨੂੰ ਜਿਹੜਾ ਓਟਵਾ ਦੇ ਵਿੱਚ ਰੈਫਰੈਂਡਮ ਹੈ, ਉਹਦੇ ਵਿੱਚ ਨਾ ਸਿਰਫ ਤੁਸੀਂ ਜਾ ਕੇ ਆਪਣਾ ਹਿੱਸਾ ਪਾਣਾ, ਨਾ ਸਿਰਫ ਵੋਟ ਪਾਣਾ, ਬਲਕਿ ਤੁਸੀਂ ਲੋਕਾਂ ਨੂੰ ਮੋਟੀਵੇਟ ਵੀ ਕਰਨਾ, ਲੋਕਾਂ ਦੇ ਜਨਾਬ ਆਪਣਾ ਲੋਕਾਂ ਨੂੰ ਇਹ ਵੀ ਲੋਕਾਂ ਨੂੰ ਸੱਦੇ ਵੀ ਦੇਣੇ ਕਿ ਤੁਸੀਂ ਵੀ ਜਾ ਕੇ ਆਪਣੀ ਰਾਏ ਦਾ ਇਜ਼ਹਾਰ ਕਰੋ ਕਿ ਤੁਸੀਂ ਜਨਾਬ ਸਟੇਟਸ ਕੋ ਚਾਹੁੰਦੇ ਹੋ ਜਾਂ ਆਪਣੇ ਵਾਸਤੇ ਅਲੱਗ ਮੁਲਕ ਚਾਹੁੰਦੇ ਹੋ। Khalistan Referendum ਤੇ ਹੋਰ ਵੀ ਕਿਸਮ ਦੀਆਂ ਖਬਰਾਂ ਲੈ ਲੈ ਕੇ ਤੁਹਾਡੇ ਕੋਲ ਮੈਂ ਆਂਦਾ ਰਹਾਂਗਾ। ਅਗਰ ਤੁਹਾਨੂੰ ਵੀਡੀਓ ਪਸੰਦ ਆਈ, ਅੱਛੀ ਲੱਗੀ, ਤੁਸੀਂ ਇਹਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।